ਆ ਵੇਖਾ ਮੁਲਾਜ਼ਮ ਨੇ ਆ ਸਰਦਾਰ ਦੀ ਪੱਗ ਲਾਈ ਜੀ ਅੰਮ੍ਰਿਤਸਰ ਦੇ ਵਿੱਚ।
ਪੱਗ ਨਹੀਂ ਲਾਈ ਭਾਜੀ ਮੈਂ ਇਹਦੇ ਇਹਦੇ
ਆ ਜੇ ਆ ਵੇਖੋ, ਇਹਦਾ ਬੈਲਟ ਨੰਬਰ, ਇਹਦਾ ਬੈਲਟ ਨੰਬਰ, ਇਹ ਨਾਮ ਆ ਕਮਲ, ਹਾਂ, ਕਮਲਜੀਤ ਸਿੰਘ।
ਇਹਦਾ ਬੈਲਟ ਨੰਬਰ ਵੀ ਨਾਲ ਹੀ ਦਿਖਾ, ਬੈਲਟ ਨੰਬਰ ਵੀ ਦਿਖਾ ਯਾਰ। ਬੈਲਟ ਲਾ ਦੇ, ਚੁੱਪ ਕਰ।
ਇਹਦਾ ਇਹਦਾ ਬੈਲਟ
ਭਾਜੀ, ਇਨਸਾਨੀਅਤ ਹੋਣੀ
ਉਹ ਬੈਲਟ ਦਾ
ਇਹਦਾ ਬੈਲਟ ਨੰਬਰ ਕੀ?
ਚਾਹੀਦੀ ਆ।
ਨੰਬਰ ਨਹੀਂ ਹੁੰਦਾ।
ਨੰਗਿਆਂ ਕਰ ਦਾਂਗੇ ਤੈਨੂੰ ਇੱਥੇ।
ਆ ਵੇਖੋ, ਇਹਨੇ ਆ ਵੀਰ ਦੀ ਪੱਗ ਲਾਈ ਆ, ਵੇਖੋ ਇਹਦੀ, ਆ ਸਰਦਾਰ ਦੀ ਪੱਗ ਲਾਈ। ਇਹ ਰੋਕੋ ਇੱਥੇ ਰੋਕੋ।
ਇਹ ਗਲਤ ਗੱਲ ਹੈਗੀ ਭਾਜੀ, ਤੁਹਾਡੇ ਵਾਸਤੇ ਬਹੁਤ ਗਲਤ ਗੱਲ ਹੈ। ਮੈਂ ਅੱਖੀਂ ਵੇਖਿਆ,
ਮੈਂ ਸੌਰੀ ਮੰਗਦਾ,
ਆ ਵੇਖੋ,
ਅੱਖੀਂ ਵੇਖਿਆ ਮੈਂ
ਸੌਰੀ ਮੰਗਦਾ।
ਆ ਹਾਲਾਤ ਹੋ ਗਏ ਆਪਣੇ ਅੰਮ੍ਰਿਤਸਰ ਦੇ ਵਿੱਚ।
ਵਾ।
ਆ ਇਹਦੀ ਆ ਵੀਰ ਦੀ ਪੱਗ ਲਾਈ ਆ।
ਪਰ ਤੁਸੀਂ ਗਰੀਬ ਨੂੰ
ਸਾਰੇ ਵੀਰ ਤਾਂ ਇਕੱਠੇ ਆ। ਸੌਰੀ ਕਾਹਦੀ ਯਾਰ?
ਤੂੰ ਬਖਸ਼ਦਾ ਨਹੀਂ ਆ।
ਨਹੀਂ ਨਹੀਂ।
ਗੱਲ ਸੁਣੋ ਬਾਊ ਜੀ, ਪੱਗ ਨਹੀਂ ਮੈਂ ਲਾਈ, ਛੱਡ ਮਾਰੀ ਮੇਰੇ ਕੋ, ਮੈਂ ਇਹਨੂੰ ਕਹਾ ਟੂਟੀ ਲਾਈ ਤੂੰ ਕੰਨ ਤੈਨੂੰ।
ਆ ਵੇਖੋ, ਆ ਵੇਖੋ,
ਇਹੋ ਪੱਗ ਪਾ ਕੇ ਨੂੰ ਕੁੜੀ। ਮੇਰੀ ਗੱਲ ਸੁਣ ਲਾ, ਤੂੰ ਗਾਲ ਮੇਰੀ ਪੱਗ ਦਾ ਉਹ ਮੇਰੀ ਗੱਲ ਸੁਣ,
ਮੇਰੀ ਗੱਲ ਸੁਣ, ਤੂੰ ਪੱਗ ਕਿੱਦਾਂ ਲਾਈ ਤੂੰ?
ਤੂੰ ਲਾ ਪਾ ਪਾ ਦੇ ਪਾ ਨੂੰ ਕੁੜੀ ਮੋਟਰਸਾਈਕਲ ਪਿੱਛੇ ਪਾ ਕੇ ਘੜੀ
ਸਾਡੀ ਸਰਕਾਰਾਂ ਨੇ ਪਤਾ ਕੀ ਆ? ਮੇਰੀ ਗੱਲ ਸੁਣ, ਭਾਜੀ ਵੇਖੋ, ਤੂੰ ਸਾਡਾ ਠੀਕ ਆ, ਪਰ
ਤੂੰ ਪੱਗ ਲਾਈ ਦੀ ਯਾਰ ਤੂੰ।
ਭਾਜੀ ਅਸੀਂ ਸਾਰੀ ਦਿਹਾੜੀ ਲੋਕ
ਤੁਹਾਡੇ ਜਿਹੜੇ ਮੁਲਾਜ਼ਮ ਆ ਨਾ, ਤੂੰ ਹੁੰਦਾ ਨਾ ਕੋਈ, ਤੂੰ ਵੀ ਬੜਾ ਘਸੀੜਨਾ ਸੀ,
ਆ ਵੇਖ, ਇਹਦੀ ਪੱਗ ਲਾਈ ਇਹਨੇ, ਆ ਵੇਖੋ,
ਮੈਂ ਕੋਈ ਨਾ ਨਾ ਮੇਰੀ ਮੇਰੀ ਗੱਲ ਸੁਣੋ ਭਾਜੀ, ਮੈਨੂੰ ਪਤਾ
ਪਰ ਤੇਰੀ ਵੀ ਹੁਣ ਇਹੋ ਹਾਲ ਹੋਣੀ ਚਾਹੀਦੀ। ਵੈਸੇ ਸਾਡੀ ਇੱਜ਼ਤ ਕੀ ਆ ਭਲਾ? ਪੱਗ ਨਹੀਂ ਆ ਨਾ ਸਾਡੀ।
ਆ ਵੀਰ ਦੀ ਇਹਨੇ ਪੱਗ ਲਾਈ ਆ, ਵੇਖੋ, ਆ ਛੋਟਾ ਜਵਾਕ।
ਮੈਂ ਪੱਗ ਨਹੀਂ ਲਾਈ ਵੀਰ ਜੀ, ਇਹਨੇ ਟੂਟੀ ਲਾਈ ਕੰਨ ਮੈਂ ਟੂਟੀ ਕੱਢੀ।
ਆ ਵੇਖਾ ਮੁਲਾਜ਼ਮ ਨੇ ਆ ਸਰਦਾਰ ਦੀ ਪੱਗ ਲਾਈ ਜੀ ਅੰਮ੍ਰਿਤਸਰ ਦੇ ਵਿੱਚ।
ਪੱਗ ਨਹੀਂ ਲਾਈ ਭਾਜੀ ਮੈਂ ਇਹਦੇ
ਆ ਜੇ
ਇਹਦਾ ਬੈਲਟ
ਇਹਦੇ ਕੰਨ 'ਚ ਟੂਟੀ ਲਾਈ।
ਆ ਵੇਖੋ, ਇਹਦਾ ਬੈਲਟ ਨੰਬਰ, ਇਹਦਾ ਬੈਲਟ ਨੰਬਰ, ਇਹ ਨਾਮ ਆ ਕਮਲ, ਹਾਂ, ਕਮਲਜੀਤ ਸਿੰਘ।
ਨੰਬਰ ਵੀ ਨਾਲ ਹੀ ਦਿਖਾ, ਬੈਲਟ ਨੰਬਰ ਵੀ ਦਿਖਾ ਯਾਰ।
ਇਹਦਾ ਇਹਦਾ ਬੈਲਟ
ਭਾਜੀ, ਇਨਸਾਨੀਅਤ ਹੋਣੀ ਚਾਹੀਦੀ ਆ।
ਬੈਲਟ ਉਹ ਬੈਲਟ ਦਾ ਨੰਬਰ ਨਹੀਂ ਹੁੰਦਾ।
ਇਹਦਾ ਬੈਲਟ ਨੰਬਰ ਕੀ?
ਨੰਗਿਆਂ ਕਰ ਦਾਂਗੇ ਤੈਨੂੰ ਇੱਥੇ।
ਆ ਵੇਖੋ, ਇਹਨੇ ਆ ਵੀਰ ਦੀ ਪੱਗ ਲਾਈ ਆ, ਵੇਖੋ ਇਹਦੀ, ਆ ਸਰਦਾਰ ਦੀ ਪੱਗ ਲਾਈ।
ਪੱਗ ਨਹੀਂ ਲਾਈ।
ਇਹ ਰੋਕੋ ਇੱਥੇ ਰੋਕੋ।
ਇਹ ਗਲਤ ਗੱਲ ਹੈਗੀ ਭਾਜੀ, ਤੁਹਾਡੇ ਵਾਸਤੇ ਬਹੁਤ ਗਲਤ ਗੱਲ ਹੈ। ਮੈਂ ਅੱਖੀਂ ਵੇਖਿਆ,
ਮੈਂ ਸੌਰੀ ਮੰਗਦਾ,
ਆ ਵੇਖੋ,
ਅੱਖੀਂ ਵੇਖਿਆ ਮੈਂ
ਸੌਰੀ ਮੰਗਦਾ।
ਆ ਹਾਲਾਤ ਹੋ ਗਏ ਆਪਣੇ ਅੰਮ੍ਰਿਤਸਰ ਦੇ ਵਿੱਚ।
ਵਾ।
ਆ ਇਹਦੀ ਆ ਵੀਰ ਦੀ ਪੱਗ ਲਾਈ ਆ।
ਪਰ ਤੁਸੀਂ ਗਰੀਬ ਨੂੰ
ਸਾਰੇ ਵੀਰ ਤਾਂ ਇਕੱਠੇ ਆ। ਸੌਰੀ ਕਾਹਦੀ ਯਾਰ?
ਤੂੰ ਬਖਸ਼ਦਾ ਨਹੀਂ ਆ।
ਨਹੀਂ ਨਹੀਂ।
ਗੱਲ ਸੁਣੋ ਬਾਊ ਜੀ, ਪੱਗ ਨਹੀਂ ਮੈਂ ਲਾਈ, ਛੱਡ ਮਾਰੀ ਮੇਰੇ ਕੋ, ਮੈਂ ਇਹਨੂੰ ਕਹਾ ਟੂਟੀ ਲਾਈ ਤੂੰ ਕੰਨ ਤੈਨੂੰ।
ਆ ਵੇਖੋ, ਆ ਵੇਖੋ,
ਇਹੋ ਪੱਗ ਪਾ ਕੇ ਨੂੰ ਕੁੜੀ। ਮੇਰੀ ਗੱਲ ਸੁਣ ਲਾ, ਤੂੰ ਗਾਲ ਮੇਰੀ ਯਾਰ ਉਹ ਮੇਰੀ ਗੱਲ ਸੁਣ,
ਮੇਰੀ ਗੱਲ ਸੁਣ, ਤੂੰ ਪੱਗ ਕਿੱਦਾਂ ਲਾਈ ਤੂੰ?
ਤੂੰ ਪਾ ਦੇ ਪਾ ਨੂੰ ਕੁੜੀ ਮੋਟਰਸਾਈਕਲ ਪਿੱਛੇ ਪਾ ਕੇ ਘੜੀ
ਸਾਡੀ ਸਰਕਾਰਾਂ ਨੇ ਪਤਾ ਕੀ ਆ? ਮੇਰੀ ਗੱਲ ਸੁਣ, ਭਾਜੀ ਵੇਖੋ, ਤੂੰ ਸਾਡਾ ਠੀਕ ਆ, ਪਰ
ਤੂੰ ਪੱਗ ਲਾਈ ਦੀ ਯਾਰ ਤੂੰ।
ਭਾਜੀ ਅਸੀਂ ਸਾਰੀ ਦਿਹਾੜੀ ਲੋਕ
ਤੁਹਾਡੇ ਜਿਹੜੇ ਮੁਲਾਜ਼ਮ ਆ ਨਾ, ਤੂੰ ਹੁੰਦਾ ਨਾ ਕੋਈ, ਤੂੰ ਵੀ ਬੜਾ ਘਸੀੜਨਾ ਸੀ,
ਆ ਵੇਖ, ਇਹਦੀ ਪੱਗ ਲਾਈ ਇਹਨੇ, ਆ ਵੇਖੋ,
ਮੈਂ ਕੋਈ ਨਾ ਨਾ ਮੇਰੀ ਮੇਰੀ ਗੱਲ ਸੁਣੋ ਭਾਜੀ, ਮੈਨੂੰ ਪਤਾ
ਪਰ ਤੇਰੀ ਵੀ ਹੁਣ ਇਹੋ ਹਾਲ ਹੋਣੀ ਚਾਹੀਦੀ। ਵੈਸੇ ਸਾਡੀ ਇੱਜ਼ਤ ਕੀ ਆ ਭਲਾ? ਪੱਗ ਨਹੀਂ ਆ ਨਾ ਸਾਡੀ।
ਆ ਵੀਰ ਦੀ ਇਹਨੇ ਪੱਗ ਲਾਈ ਆ, ਵੇਖੋ, ਆ ਛੋਟਾ ਜਵਾਕ।
ਮੈਂ ਪੱਗ ਨਹੀਂ ਲਾਈ ਵੀਰ ਜੀ, ਇਹਨੇ ਟੂਟੀ ਲਾਈ ਕੰਨ ਮੈਂ ਟੂਟੀ ਕੱਢੀ।